ਪਾਕਿਸਤਾਨ ਵੱਲੋਂ ਭਾਰਤ ਦੇ ਇੱਕ ਗੁਰਦੁਆਰੇ ਤੇ ਹਮਲਾ ਕੀਤਾ ਗਿਆ, ਜਿੱਥੇ ਤਿੰਨ ਸਿੰਘ ਅਕਾਲ ਚਲਾਣਾ ਕਰ ਗਏ ਨੇ। ਇਹ ਹਮਲਾ ਕਸ਼ਮੀਰ ਦੇ ਪੂੰਛ ਸ਼ਹਿਰ ਦੇ ਵਿੱਚ ਹੋਇਆ। ਨੰਗਲੀ ਸਾਹਿਬ ਗੁਰਦੁਆਰਾ ਸੀ, ਜਿੱਥੇ ਭਾਈ ਅਮਰੀਕ ਸਿੰਘ, ਭਾਈ ਅਮਰਜੀਤ ਸਿੰਘ ਤੇ ਭਾਈ ਰਣਜੀਤ ਸਿੰਘ ਤਿੰਨ ਜਿਹੜੇ ਸਿੱਖ ਸੀਗੇ, ਉਹ ਦੁਨੀਆ ਨੂੰ ਛੱਡ ਕੇ ਚਲੇ ਗਏ ਨੇ। ਉਹਨਾਂ ਉੱਪਰ ਜਿਹੜੀਆਂ ਮਿਸਾਈਲਾਂ ਆ ਕੇ ਡਿੱਗਦੀਆਂ ਨੇ, ਪਾਕਿਸਤਾਨ ਵੱਲੋਂ ਇਹ ਜਵਾਬੀ ਕਾਰਵਾਈ ਕੀਤੀ ਗਈ ਸੀ। ਜਦਕਿ ਪਹਿਲਾਂ ਇੰਡੀਆ ਵੱਲੋਂ ਇੱਕ ਸਟ੍ਰਾਈਕ ਕੀਤੀ ਗਈ ਪਾਕਿਸਤਾਨ ਦੇ ਵਿੱਚ, ਜਿੱਥੇ ਬਹੁਤ ਸਾਰੇ ਅੱਤਵਾਦੀ ਟਿਕਾਣਿਆਂ ਨੂੰ ਤਬਾਹ ਕੀਤਾ ਗਿਆ ਤੇ ਜਿੱਥੇ ਮਸਜਿਦਾਂ ਤੇ ਵੀ ਹਮਲਾ ਹੋਇਆ, ਤੇ ਪਾਕਿਸਤਾਨ ਨੇ ਕਿਹਾ ਸੀ ਕਿ ਹੁਣ ਸਾਡੇ ਜਵਾਬ ਲਈ ਵੀ ਤਿਆਰ ਹੋ ਜੇ ਇੰਡੀਆ। ਉਸ ਤੋਂ ਬਾਅਦ ਕਸ਼ਮੀਰ ਦੇ ਪੂੰਛ ਸ਼ਹਿਰ ਤੇ ਹਮਲਾ ਕਰਦਾ ਹੈ ਪਾਕਿਸਤਾਨ, ਜਿਹਦੇ ਵਿੱਚ ਤਿੰਨ ਰਾਗੀ ਜਿਹੜੇ ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕੇ ਨੇ। ਭਾਈ ਅਮਰੀਕ ਸਿੰਘ ਜਿਹੜੇ ਇੱਕ ਰਾਗੀ ਸੀ, ਭਾਈ ਅਮਰਜੀਤ ਸਿੰਘ ਜਿਹੜੇ ਸਾਬਕਾ ਫੌਜੀ ਸੀ ਤੇ ਇੱਕ ਭਾਈ ਰਣਜੀਤ ਸਿੰਘ ਜੀ ਜਿਹੜੇ ਦੁਕਾਨਦਾਰ ਸੀ। ਹਮਲੇ ਦੀਆਂ ਵੀਡੀਓ ਤੁਸੀਂ ਵੇਖ ਰਹੇ ਹੋ। ਲੋਕਾਂ ਦੇ ਬਹੁਤ ਸਾਰੇ ਘਰ ਉੱਥੇ ਜਿਹੜੇ ਤਬਾਹ ਹੋ ਗਏ ਨੇ, ਬਿਲਕੁਲ ਟੁੱਟ ਫੁੱਟ ਚੁੱਕੇ ਨੇ। ਆ ਜਿਹੜੇ ਤੁਸੀਂ ਘਰ ਵੇਖ ਰਹੇ ਹੋ, ਇਹ ਕਸ਼ਮੀਰ ਦੇ ਨੇ। ਕਸ਼ਮੀਰ ਦੇ ਵਿੱਚ ਜਿਹੜਾ ਪਾਕਿਸਤਾਨ ਵੱਲੋਂ ਹਮਲਾ ਕੀਤਾ ਗਿਆ ਸੀ, ਹਮਲੇ ਦੇ ਵਿੱਚ ਜਿਹੜੀਆਂ ਕਾਫੀ ਘਰ ਲੋਕਾਂ ਦੇ ਢਹਿ ਢੇਰੀ ਹੋ ਗਏ ਨੇ। ਗੁਰਦੁਆਰਾ ਸਾਹਿਬ ਦੇ ਜਿਹੜੇ ਸ਼ੀਸ਼ੇ ਟੁੱਟ ਚੁੱਕੇ ਨੇ, ਗੁਰਦੁਆਰਾ ਸਾਹਿਬ ਦੇ ਦਰਵਾਜ਼ੇ ਨੇ ਜਿਹੜੇ ਉਹ ਟੁੱਟ ਚੁੱਕੇ ਨੇ ਤੇ ਕਈ ਲੋਕਾਂ ਨੂੰ ਜਿਹੜੀ ਆਪਣੀ ਜਾਨ ਗਵਾਉਣੀ ਪਈ ਤੇ ਬੜੇ ਲੋਕ ਜਿਹੜੇ ਉੱਥੇ ਜ਼ਖਮੀ ਹੋ ਗਏ, ਜਿਹੜੇ ਹਾਲੇ ਵੀ ਹਸਪਤਾਲ ਦੇ ਵਿੱਚ ਜਿਹੜੇ ਜਿਨ੍ਹਾਂ ਦਾ ਇਲਾਜ ਚੱਲ ਰਿਹਾ ਹੈਗਾ। ਦੱਸ ਦਈਏ, ਭਾਰਤ ਵੱਲੋਂ ਜਦੋਂ ਹੀ ਏਅਰ ਸਟ੍ਰਾਈਕ ਕੀਤੀ ਜਾਂਦੀ ਹੈ ਰਾਤ ਨੂੰ, ਕੱਲ ਨੂੰ ਜਿਹੜਾ ਸਾਰਨ ਵਜਾਏ ਸੀ, ਕੱਲ ਸਾਰਨ ਵਜਾਏ ਸੀ, ਭਾਰਤ ਦੇ ਵੱਲੋਂ ਯੁੱਧ ਦਾ ਅਭਿਆਸ ਕਰਾਇਆ ਗਿਆ ਸੀ, ਦੱਸਿਆ ਗਿਆ ਸੀ ਕਿ ਕਿਵੇਂ ਤੁਸੀਂ ਆਪਣੀ ਜਾਨ ਬਚਾਉਣੀ ਬਚਾਉਣੀ ਹੈ। ਉਸ ਤੋਂ ਬਾਅਦ ਹੀ ਭਾਰਤ ਨੇ ਰਾਤ ਨੂੰ ਜਿਹੜੀ ਏਅਰ ਸਟ੍ਰਾਈਕ ਕਰਤੀ ਪਾਕਿਸਤਾਨ ਤੇ, ਜਿੱਥੇ ਪਾਕਿਸਤਾਨ ਦੇ ਕਾਫੀ ਲਸ਼ਕਰੇ ਤੌਬਾ ਦੇ ਜੈਸ਼ੇ ਮੁਹੰਮਦ ਦੇ ਜਿਹੜੇ ਕਾਫੀ ਟਿਕਾਣੇ ਸੀ, ਉਹਨਾਂ ਨੂੰ ਜਿਹੜਾ ਤਬਾਹ ਕਰ ਦਿੱਤਾ ਗਿਆ। ਤੇ ਉਸ ਤੋਂ ਬਾਅਦ ਪਾਕਿਸਤਾਨ ਨੇ ਕਿਹਾ ਕਿ ਅਸੀਂ ਹੁਣ ਜਵਾਬੀ ਕਾਰਵਾਈ ਕਰਾਂਗੇ ਤੇ ਕਸ਼ਮੀਰ ਦੇ ਵਿੱਚ ਪਾਕਿਸਤਾਨ ਨੇ ਜਿਹੜੀ ਦੁਬਾਰਾ ਕਾਰਵਾਈ ਕੀਤੀ, ਜਿੱਥੇ ਤਿੰਨ ਸਿੱਖਾਂ ਨੂੰ ਆਪਣੀ ਜਾਨ ਗਵਾਉਣੀ ਪਈ। ਇਸ ਹਮਲੇ ਤੋਂ ਬਾਅਦ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਦੁਬਾਰਾ ਜਿਹੜੀ ਮੰਤਰੀਆਂ ਦੀ ਬੈਠਕ ਸੱਦੀ ਹੈ ਤੇ ਦੂਜੇ ਪਾਸੇ ਪਾਕਿਸਤਾਨ ਦੇ ਗ੍ਰਹਿ ਮੰਤਰੀ ਨੇ ਕਿਹਾ ਕਿ ਜੇਕਰ ਭਾਰਤ ਪਿੱਛੇ ਹਟਦਾ ਤਾਂ ਅਸੀਂ ਵੀ ਪਿੱਛੇ ਹਟ ਜਾਵਾਂਗੇ, ਸਾਨੂੰ ਕੋਈ ਜ਼ਰੂਰਤ ਨਹੀਂ ਵੀ ਅਸੀਂ ਜੰਗ ਲਾਈਏ ਤੇ ਦੋਵੇਂ ਦੇਸ਼ਾਂ ਦਾ ਨੁਕਸਾਨ ਹੋਵੇ। ਤਾਂ ਤੁਸੀਂ ਕਿਵੇਂ ਦੇਖਦੇ ਹੋ, ਵੀਡੀਓ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ।